ਹਾਂਜੀ ਦੋਸਤੋ, ਸੋਸ਼ਲ ਮੀਡੀਆ ਤੇ ਇੱਕ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਇਹ ਵੀਡੀਓ Canada ਤੋਂ ਸਾਹਮਣੇ ਆਈ ਹੈ। ਇਸ ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਜ਼ਿਆਦਾ ਸਨੋ ਪਈ ਹੋਈ ਹੈ ਤੇ ਇੱਕ ਬਜ਼ੁਰਗ ਮਾਤਾ ਤੀਲਾਂ ਵਾਲਾ ਝਾੜੂ ਲੈ ਕੇ ਸਨੋ ਸਾਫ਼ ਕਰ ਰਹੀ ਹੈ। ਅਸਲ ਵਿੱਚ ਦੋਸਤੋ, ਇਹ ਮਾਤਾ ਕੁਝ ਦਿਨ ਪਹਿਲਾਂ ਹੀ ਪੰਜਾਬ ਤੋਂ Canada ਆਪਣੇ ਬੱਚਿਆਂ ਕੋਲ ਗਈ ਸੀ ਤੇ ਇਸ ਭੋਲੀ ਜਿਹੀ ਮਾਤਾ ਨੇ ਜਦੋਂ ਉੱਥੇ ਇੰਨੀ ਜ਼ਿਆਦਾ ਸਨੋ ਪੈਂਦੀ ਦੇਖੀ ਤਾਂ ਇਹ ਝਾੜੂ ਚੁੱਕ ਕੇ ਜਾ ਕੇ ਸਾਫ਼ ਕਰਨਾ ਸ਼ੁਰੂ ਕਰ ਦਿੰਦੀ ਹੈ। ਇਹ ਮਾਤਾ ਜਿੰਨੀ ਜਗ੍ਹਾ ਸਾਫ਼ ਕਰਦੀ ਹੈ, ਉੱਥੇ ਹੋਰ ਜ਼ਿਆਦਾ ਸਨੋ ਪੈ ਜਾਂਦੀ ਹੈ। ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਬਹੁਤ ਸਾਰੇ ਲੋਕਾਂ ਦੇ ਇਸ ਮਾਤਾ ਬਾਰੇ ਕਮੈਂਟ ਆਏ ਨੇ, ਤੁਸੀਂ ਵੀ ਸੁਣੋ ਕੀ ਕਹਿ ਰਹੇ ਨੇ। ਫਤਿਹ ਲਿਖ ਰਿਹਾ, ਹਜੇ ਤਾਂ ਬੇਬੇ ਬੱਠਲ ਭਰ ਕੇ ਰੂੜੀ ਤੇ ਨਾ ਸੁੱਟ ਆਈ। ਅਮਨ ਲਿਖ ਰਿਹਾ ਆ, ਜਿਨ੍ਹਾਂ ਸਾਰੀ ਉਮਰ ਮਿਹਨਤ ਕੀਤੀ ਹੋਵੇ ਉਹਨਾਂ ਲਈ ਵਿਹਲੇ ਬੈਠਣਾ ਔਖਾ ਆ। ਇੰਦਰਜੀਤ ਲਿਖ ਰਿਹਾ ਆ, ਨੂੰਹ ਬਾਹਲੀ ਕੱਬੀ ਹੋਣੀ ਹੈ ਬੇਬੇ ਦੀ, ਧੱਕੇ ਨਾਲ ਲਾਇਆ ਹੋਇਆ ਬੇਬੇ ਨੂੰ ਸਾਫ਼ ਕਰਨ। ਮੰਨਿਆ ਪੰਜਾਬੀ ਭੋਲੇ ਹੁੰਦੇ ਹਨ ਪਰ ਬੇਵਕੂਫ ਨਹੀਂ, ਜ਼ਿਆਦਾਤਰ ਬਜ਼ੁਰਗਾਂ ਨਾਲ ਆਹੀ ਕੁਝ ਹੁੰਦਾ ਆ। ਤੇ ਇੱਕ ਲਿਖ ਰਿਹਾ ਕਿ ਬੇਬੇ ਦਾ ਭੋਲਾਪਨ ਦੇਖ ਕੇ ਬਹੁਤ ਜ਼ਿਆਦਾ ਖੁਸ਼ੀ ਹੋਈ। ਤੇ ਬਾਕੀ ਦੋਸਤੋ, ਤੁਹਾਡੇ ਇਸ ਵੀਡੀਓ ਬਾਰੇ ਕੀ ਵਿਚਾਰ ਨੇ, ਥੱਲੇ ਕਮੈਂਟ ਵਿੱਚ ਜ਼ਰੂਰ ਸਾਂਝੇ ਕਰੋ।